ਹਜ਼ਰਤ ਸ਼ੇਖ ਬਾਬਾ ਅਬਦੁੱਲੇ ਸ਼ਾਹ ਕਾਦਰੀ ਜੀ, ਹਜ਼ਰਤ ਬਾਬਾ ਗੁਲਾਮੀ ਸ਼ਾਹ ਜੀ ਅਤੇ ਹਜ਼ਰਤ ਸਾਬਰ ਦਾਤਾ ਅਲੀ ਅਹਿਮਦ ਸ਼ਾਹ ਜੀ ਦਾ ਸਾਲਾਨਾ ਉਰਸ ਮੁਬਾਰਕ ਦੇ ਆਖਰੀ ਦਿਨ ਦਰਬਾਰ ਸਾਬਰ ਦਾਤਾ ਅਲੀ ਅਹਿਮਦ ਸ਼ਾਹ ਜੀ ਕਾਦਰੀ ਦਰਬਾਰ ਵਿਖੇ ਸਮਾਜ ਸੇਵਿਕਾ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਅਤੇ ਆਮ ਆਦਮੀ ਪਾਰਟੀ ਦੇ ਐਮਪੀ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਪਹੁੰਚ ਕੇ ਮੱਥਾ ਟੇਕਿਆ ਅਤੇ ਸਾਲਾਨਾ ਉਰਸ ਦੀ ਮੁਬਾਰਕਬਾਦ ਦਿੱਤੀ। ਇਸ ਮੌਕੇ ਤੇ ਕਲਾਕਾਰ ਅਤੇ ਕਵਾਲ ਪਾਰਟੀਆਂ ਵੱਲੋਂ ਰਾਹੀਂ ਹਾਜ਼ਰ ਸੰਗਤਾਂ ਨੂੰ ਦਾਤਿਆਂ ਦੀ ਮਹਿਮਾ ਨਾਲ ਜੋੜਿਆ। ਵੱਡੀ ਗਿਣਤੀ ਵਿੱਚ ਸ਼ਰਧਾਲੂ ਦਰਬਾਰ ਵਿਖੇ ਨਤਮਸਤਕ ਹੋਏ। ਮੇਲੇ ਦੇ ਆਖਰੀ ਦਿਨ ਦਰਬਾਰ ਵਿਖੇ ਚਾਦਰ ਦੀ ਰਸਮ ਵੀ ਅਦਾ ਕੀਤੀ ਗਈ।
ਜੈਕਾਰਾ ਦਾਤਾ ਅਲੀ ਅਹਿਮਦ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ। ਜੈਕਾਰਾ ਮੰਮੀ ਸ਼ੀਲਾ ਜੀ ਦਾ।
ਬੋਲ ਸਾਚੇ ਦਰਬਾਰ।
ਹਾਂਜੀ, ਦਰਬਾਰ ਦਾਤਾ ਅਲੀ ਅਹਿਮਦ ਸਰਕਾਰ ਕਾਦਰੀ ਦਰਬਾਰ ਸ਼ੀਲਾ ਮਹੰਤ ਸਾਬਰੀ ਤੇ ਮੈਂ ਮੌਜੂਦਾ ਗੱਦੀ ਨਸ਼ੀਨ ਸੋਨੀਆ ਮਹੰਤ ਸਾਬਰੀ। ਸਭ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਜ਼ਿਆਦਾ ਮੁਬਾਰਕਾਂ ਦਿੰਦੀ ਹਾਂ। ਮੇਰਾ ਦਿਲ ਬਹੁਤ ਖੁਸ਼ ਆ। ਮੇਰਾ ਸੰਗਤਾਂ ਨੇ ਮੇਲਾ ਕਰਾਇਆ, ਜਿਨ੍ਹਾਂ ਨੇ ਦਾਤਿਆਂ ਨੇ ਕਰਵਾਇਆ, ਮੇਰੇ ਪੁੱਤ ਭਤੀਜੇ ਜਿੰਨੇ ਵੀ ਆਏ, ਸਾਰਿਆਂ ਨੇ ਮੇਲਾ ਕਰਵਾਇਆ। ਮੈਂ ਬਹੁਤ ਧੰਨਵਾਦ ਕਰਦੀ ਹਾਂ, ਪ੍ਰਸ਼ਾਸਨ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ। ਮੇਰੇ ਬੱਚੇ ਜਿੰਨੇ ਵੀ ਸੀ, ਮੇਰਾ ਬੜਾ ਹੌਸਲਾ ਵਧਾਇਆ ਸਾਰਿਆਂ ਨੇ, ਬਹੁਤ ਮੇਰਾ ਜਿਗਰਾ ਵਧਾਇਆ ਵੀ ਮਾਈ ਜੀ, ਅਸੀਂ ਤੁਹਾਡੇ ਨਾਲ ਆ, ਮੇਲਾ ਕਰਾਓ। ਬਹੁਤ ਸੋਹਣਾ ਮੇਲਾ ਹੋਇਆ ਔਰ ਸਾਰੇ ਮੇਰੇ ਨਾਲ ਰਹੇ ਖੜੇ ਇੱਥੇ, ਰਾਜੀ ਰਹਿਣ। ਰੱਬ ਇਹਨਾਂ ਦੀਆਂ ਨੂੰ ਖੁਸ਼ੀਆਂ ਦੇਵੇ, ਤੰਦਰੁਸਤੀਆਂ ਦੇਵੇ, ਰਿਜ਼ਕ ਦੇਵੇ, ਰਹਿਮਤਾਂ ਰੱਖੇ, ਰਹਿਮਤਾਂ ਦੇ ਮੀਂਹ ਬਰਸਾਵੇ। ਮੈਂ ਹਰੇਕ ਸਾਲ ਇਦਾਂ ਹੀ ਮੇਲੇ ਕਰਵਾਵਾਂ ਔਰ ਇਦਾਂ ਹੀ ਮੇਰੇ ਨਾਲ ਚੱਲਣ ਸਾਰੇ, ਖੁਸ਼ ਹੋ ਕੇ ਰਾਜੀ ਰਹਿਣ। ਜੈਕਾਰਾ ਮੰਮੀ ਸ਼ੀਲਾ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੇ ਅਣਜਾਣੇ ਅਣਜਾਣੇ ਚ ਕਿਸੇ ਦਾ ਵੀ ਰਹਿ ਗਿਆ ਤਾਂ ਮੈਨੂੰ ਮਾਫ ਕਰਨਾ। ਮੈਂ ਸਭ ਦੀ ਤਾਬਿਆਦਾਰ ਹਾਂ ਔਰ ਸਭ ਦਾ ਹੀ ਧੰਨਵਾਦ ਕਰਦੀ ਹਾਂ। ਮੇਰੇ ਬੱਚੇ ਇੱਥੇ ਖੜੇ ਆ ਮੇਰੇ ਕੋਲ, ਇਹ ਵੀ ਰਾਜੀ ਰਹਿਣ, ਇਹਨਾਂ ਦੀਆਂ ਮੁਰਾਦਾਂ ਪੂਰੀਆਂ ਕਰੇ ਦਾਤਾ ਜੀ, ਰਹਿਮ ਕਰੇ।